ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਕਿਸੇ ਵੀ ਚੀਜ਼ ਦੀ, ਕਿਸੇ ਵੀ ਗੱਲ ਦੀ ਸਫਾਈ ਦੇਣ 'ਚ ਆਪਣਾ ਵਕਤ ਬਰਬਾਦ ਨਾ ਕਰੋ। ਵੈਸੇ ਮੈਂ ਦੱਸਾਂ ਨਾ, ਮੇਰਾ ਪਰਸਨਲ ਤੇ ਸਫਾਈ ਸਫਾਈ ਨਹੀਂ ਹੁੰਦੀ। ਜੇ ਗੱਲ ਹੈ ਤਾਂ ਗੱਲ ਦਾ ਜਵਾਬ ਹੁੰਦਾ ਹੈ। ਪਰ ਕਹਿੰਦੇ ਇੱਕ ਇੱਕ ਗੱਲ ਮੈਂ ਤੁਹਾਨੂੰ ਦੱਸੂੰਗੀ ਜੋ ਕਿ ਬੜੀ ਪਾਵਰਫੁੱਲ ਹੈ, ਇਹਦੇ 'ਚ ਹੀ ਆਪਾਂ ਅੱਜ ਡਿਸਕਸ਼ਨ ਕਰਨੀ ਹੈ ਕਿ ਕਹਿੰਦੇ ਮੱਤ ਦਈਏ ਉਸ ਨੂੰ ਜਿਹਨੂੰ ਜਾਵੇ ਸਿਖਾ, ਮੱਤ ਦਈਏ ਉਸ ਨੂੰ ਜਿਹਨੂੰ ਜਾਵੇ ਸਿਖਾ, ਮੂਰਖ ਨੂੰ ਮੱਤ ਦਿੱਤਿਆਂ ਝੁੱਗਾ ਲਿਆ ਲਟਾ, ਝੱਗਾ ਲਿਆ ਲਟਾ। ਮਤਲਬ ਆਪਣਾ ਆਪ ਹੀ ਖਤਮ ਕਰ ਲਿਆ। ਮਤਲਬ ਮੱਤ ਵੀ, ਅਕਲ ਵੀ, ਸਲਾਹ ਵੀ ਉੱਥੇ ਹੀ ਦਿੱਤੀ ਜਾ ਸਕਦੀ ਹੈ ਜਿੱਥੇ ਕੋਈ ਸੁਣੇ। ਹੁਣ ਕਹਿੰਦੇ ਸਫਾਈ ਨਾ ਦਿਓ, ਆਪਣੀ ਸਪਸ਼ਟਤਾ ਨਾ ਕਰੋ, ਪਰ ਕਿਉਂਕਿ ਲੋਕ, ਤੁਸੀਂ ਆਪਣਾ ਸਮਾਂ ਸਮਾਂ ਖਰਾਬ ਕਰਦੇ ਹੋ। ਕਈ ਵਾਰੀ ਕਿਸੇ ਚੀਜ਼ ਨੂੰ ਤੁਸੀਂ ਨਾ 10 ਵਾਰ ਨਹੀਂ, 50 ਵਾਰ ਇੱਕ ਚੀਜ਼ ਦਾ ਨਾ ਜਵਾਬ ਦੇ ਦਿਓ, ਚੱਲ 50 ਵਾਰ ਦੇ ਦਿਓ, ਚਾਹੇ 5 ਵਾਰ ਦੇ ਦਿਓ, ਗੱਲ ਖਤਮ ਹੋ ਗਈ। ਸ਼ੁਰੂ ਕਿੱਥੋਂ ਹੋਈ? ਸ਼ੁਰੂ ਹੋਈ ਸਫਾਈ ਦੇਣ ਤੋਂ, ਆਪਣੀ ਸਪਸ਼ਟਤਾ ਦੇਣ ਤੋਂ, ਕਿਸੇ ਨੂੰ ਸਮਝਾਉਣ ਤੋਂ ਤੁਸੀਂ ਸ਼ੁਰੂ ਕੀਤੀ। ਅੱਛਾ, ਤੁਸੀਂ ਸਾਰੀ ਗੱਲ ਪੂਰੀ ਕਰ ਲਓਗੇ, ਦੇਖਿਓ ਤੁਹਾਨੂੰ ਬੜੇ ਤਰ੍ਹਾਂ ਦੇ ਲੋਕ ਮਿਲਦੇ ਆ। ਤੁਸੀਂ ਸਾਰੀ ਗੱਲ ਪੂਰੀ ਕਰ ਲਈ, ਪੂਰੀ ਕਲੀਅਰ ਕੀਤੀ ਗੱਲ, ਉਹਨੇ ਫਿਰ ਉੱਥੇ ਹੀ ਖੜਾ ਜਾਂ ਖੜੀ ਆ। ਕੀ ਗੱਲ? ਮਤਲਬ ਕਿ ਜਿੱਥੋਂ ਗੱਲ ਸ਼ੁਰੂ ਹੋਈ ਆ ਉਹ ਚੀਜ਼ ਉੱਥੇ ਹੀ ਖੜੀ ਆ ਫਿਰ ਦੁਬਾਰਾ ਤੋਂ ਕਿ ਅੱਛਾ ਨਹੀਂ, ਫਿਰ ਐ ਸੀ ਕਿ ਅਸਲ 'ਚ ਹੈ ਤੇ ਐ ਸੀ ਵੀ ਜਿਹੜੀ ਤੁਹਾਨੂੰ ਗੱਲ ਕਰਦੇ ਪਏ ਆ ਉਹ ਹੋਰ ਕੀ ਸੀ। ਮਤਲਬ ਤੁਸੀਂ ਆਪਣਾ ਵਕਤ ਬਰਬਾਦ ਕਰਦੇ ਹੋ, ਕਈ ਥਾਂ ਤੇ, ਕਈ ਜਗ੍ਹਾ ਤੇ ਲੈਕਚਰ ਦਿੰਦੇ ਹੋ, ਸਮਝਾਉਂਦੇ ਹੋ, ਤੁਸੀਂ ਚਾਹੁੰਦੇ ਹੋ ਕਿ ਸਾਹਮਣੇ ਵਾਲੇ ਦਾ ਨੁਕਸਾਨ ਨਾ ਹੋਵੇ ਤੇ ਤੁਸੀਂ ਉਹਨੂੰ ਸਮਝਾ ਸਕੋ, ਪਰ ਫਿਰ ਵੀ ਉਹ ਜਿੱਥੋਂ ਗੱਲ ਸ਼ੁਰੂ ਹੁੰਦੀ ਹੈ ਉਹ ਫਿਰ ਉੱਥੇ ਹੀ ਅਟਕੇ ਹੁੰਦੇ ਆ, ਕਿਉਂਕਿ ਉਹ ਉਹ ਸੁਣਨਾ ਚਾਹੁੰਦੇ ਆ ਜੋ ਉਹ ਸੋਚ ਰਹੇ ਹੁੰਦੇ ਆ। ਉਹ ਉਹ ਸੁਣਨਾ ਨਹੀਂ ਚਾਹੁੰਦੇ ਜੋ ਉਸ ਦੁਆਰਾ ਉਹਨਾਂ ਨੇ ਆਪਣੇ ਦਿਮਾਗ 'ਚ ਮਨਘੜਤ ਕਹਾਣੀਆਂ ਨਹੀਂ ਬਣਾਈਆਂ। ਜੋ ਸੱਚਾਈ ਹੈ ਉਹ ਨਹੀਂ ਸੁਣਨਗੇ, ਉਹ ਸੁਣਨਗੇ ਜਿਨ੍ਹਾਂ ਦੀ ਉਹਨਾਂ ਨੇ ਕਲਪਨਾ ਕੀਤੀ ਹੈ, ਜਿਨ੍ਹਾਂ 'ਚ ਉਹਨਾਂ ਨੇ ਵਿਸ਼ਵਾਸ ਖੜਾ ਕੀਤਾ ਤੇ ਜਿੱਥੇ ਉਹਨਾਂ ਦਾ ਦਿਮਾਗ ਉਸ ਚੀਜ਼ ਦੇ ਲਈ ਜਕੜਿਆ ਗਿਆ। ਗੁਲਾਮੀ ਕਈ ਤਰ੍ਹਾਂ ਦੀ ਹੁੰਦੀ ਆ, ਸੱਚ ਜਾਣਿਓ, ਗੁਲਾਮੀ ਕਈ ਤਰ੍ਹਾਂ ਦੀ ਹੁੰਦੀ ਆ। ਪਹਿਲੀ ਸਭ ਤੋਂ ਵੱਡੀ ਗੁਲਾਮੀ ਆਪਣੇ ਦਿਮਾਗ ਨੂੰ ਜਕੜਨਾ ਏ, ਆਪਣੇ ਦਿਮਾਗ ਨੂੰ ਆਦਤਾਂ ਦੇ ਅਨੁਸਾਰ ਬਣਾਉਣਾ ਏ। ਆਜ਼ਾਦੀ ਸਿਰਫ ਇੱਕੋ ਹੀ ਆ, ਆਜ਼ਾਦੀ ਸਿਰਫ ਇੱਕੋ ਹੀ ਆ, ਮਨ ਦੀ ਆਜ਼ਾਦੀ, ਪਰ ਗੁਲਾਮੀ ਕਈ ਤਰ੍ਹਾਂ ਦੀ ਆ। ਇਹ ਸੱਚਾਈ ਆ। ਇਹ ਬਹੁਤ ਡੂੰਘੀ ਗੱਲ ਹੈ, ਪਰ ਮੈਨੂੰ ਪਤਾ ਤੁਸੀਂ ਸਮਝਦਾਰ ਹੋ, ਤੁਹਾਨੂੰ ਸਮਝ ਆ ਜਾਣੀ। ਜਦੋਂ ਤੁਸੀਂ ਇੱਥੋਂ ਆਜ਼ਾਦ ਹੋ ਨਾ, ਤਾਂ ਤੁਸੀਂ ਇੱਥੋਂ ਵੀ ਆਜ਼ਾਦ ਹੋ। ਜਦੋਂ ਤੁਸੀਂ, ਇਹ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਲੱਗਦਾ ਕਿ ਮੈਨੂੰ ਬੜੀ ਖੁੱਲ੍ਹ ਹੈ, ਮੈਨੂੰ ਬੜੀ ਖੁੱਲ੍ਹ ਹੈ, ਮੈਨੂੰ ਬੜੀ ਖੁੱਲ੍ਹ ਹੈ। ਕਹਿਣ ਨਾਲ ਥੋੜ੍ਹਾ ਖੁੱਲ੍ਹ ਹੈ, ਖੁੱਲ੍ਹ ਕੇ ਤਾਂ ਦੇਖੋ ਥੋੜ੍ਹਾ, ਪਤਾ ਲੱਗ ਜੂ ਕਿੰਨੀ ਕੁ ਖੁੱਲ੍ਹ ਹੈ। ਸਮਾਜ 'ਚ ਕੋਈ ਇਨਸਾਨ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉਂਦਾ ਹੀ ਨਹੀਂ, ਜਿਉ ਹੀ ਨਹੀਂ ਹੁੰਦੀ। ਸਮਾਜ ਤੁਹਾਨੂੰ ਜਿਉਣ ਹੀ ਨਹੀਂ ਦਿੰਦਾ।
ਕਿਉਂ? ਕਿਉਂਕਿ ਉਹਨਾਂ ਨੇ ਇੱਦਾਂ ਦੇ ਰੂਲਸ ਬਣਾਏ ਆ, ਇੱਦਾਂ ਦੇ ਅਸੂਲ ਬਣਾਏ ਆ ਜੋ ਸਿਰਫ ਤੇ ਸਿਰਫ ਤੁਹਾਡੇ ਦਿਮਾਗ ਤੇ ਮਨ ਨੂੰ ਕੰਟਰੋਲ ਕਰਦੇ ਆ। ਕਿਸੇ ਨੂੰ ਵੀ ਪੁੱਛੋ ਆਹ ਚੀਜ਼ ਇੱਦਾਂ ਹੀ, ਕਹਿੰਦੇ ਹਾਂਜੀ ਸਾਰੇ ਕਹਿੰਦੇ ਆ ਇੱਦਾਂ ਚੰਗੀ ਹੁੰਦੀ ਆ। ਅੱਛਾ, ਸਾਰੇ ਕਹਿੰਦੇ ਆ ਤਾਂ ਫਿਰ ਚੰਗੀ ਆ? ਨਹੀਂ, ਇੱਕ ਗੱਲ ਆ, ਤੁਸੀਂ ਕੀ ਕਹਿੰਦੇ ਹੋ ਇਹ ਮਾਇਨੇ ਰੱਖਦਾ, ਤੁਸੀਂ ਕੀ ਸੋਚਦੇ ਹੋ ਇਹ ਮਾਇਨੇ ਰੱਖਦਾ। ਪਰ ਅਸੀਂ ਕੀ ਸੋਚਦੇ ਹਾਂ? ਅਸੀਂ ਉਹੀ ਸੋਚਦੇ ਹਾਂ ਜੋ ਸਾਨੂੰ ਸਾਰੇ ਜਾਣੇ ਸੋਚਣ ਲਈ ਕਹਿੰਦੇ ਆ। ਆਹ ਜਾਣਾ ਚਾਹੀਦਾ, ਆਹ ਕਰਨਾ ਚਾਹੀਦਾ, ਹੋਣਾ ਚਾਹੀਦਾ। ਮੈਂ ਜਦੋਂ ਮੇਰੇ ਕੋਲ ਕੋਈ ਆਪਣੀ ਜਨਮ ਪੱਤਰੀ ਲੈ ਕੇ ਆਉਂਦਾ, ਮੈਂ ਉਹਨੂੰ ਕਹਿੰਦੀ ਹਾਂ ਕਿ ਤੇਰੀ ਇੱਦਾਂ ਦੀ ਸੋਚ ਆ, ਤੇਰੇ ਇੱਦਾਂ ਦੇ ਸ਼ੌਂਕ ਨੇ। ਹਾਂਜੀ ਹੈਗੇ ਆ, ਪਰ ਅਸੀਂ ਕੀ ਕਰ ਰਹੇ ਹਾਂ? ਜੇ ਉਹਨਾਂ ਨੂੰ ਕਹੀਦਾ ਇੱਦਾਂ ਨਹੀਂ ਇੱਦਾਂ, ਤਾਂ ਕਹਿੰਦੇ ਲੈ ਇੱਦਾਂ ਥੋੜ੍ਹਾ ਹੀ ਵੈਸੇ ਚੰਗਾ ਹੁੰਦਾ ਅਸੀਂ ਤਾਂ ਕਰਦੇ। ਵਾਹ, ਜੇ ਤੁਹਾਡੀ ਸੋਚ ਉੱਦਾਂ ਦੀ ਨਹੀਂ, ਤੁਸੀਂ ਉਹ ਕਿਉਂ ਕਰਦੇ ਹੋ? ਕਿਉਂਕਿ ਤੁਹਾਨੂੰ ਸੋਚ ਦੇਣ ਵਾਲਾ ਉਹ ਹੈ। ਤੁਹਾਡੇ ਦਿਮਾਗ ਦੀ ਥਿੰਕਿੰਗ, ਤੁਹਾਡਾ ਟੇਸਟ ਵੀ ਅਸਲ 'ਚ ਉਹਦੇ ਮੁਤਾਬਕ ਹੀ ਬਣਦਾ ਹੈ। ਕਈ ਜਗ੍ਹਾ 'ਤੇ ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ, ਭਾਵੇਂ ਇਹ ਕਿਸੇ ਨੂੰ ਬੁਰੀ ਲੱਗੇ। ਕੀ ਹੁੰਦਾ ਕਿ ਕਈ ਵਾਰੀ ਸਾਡੇ ਅੰਦਰ ਕਿਸੇ ਚੀਜ਼ ਨੂੰ ਖਾਣ ਦੀ ਲਾਲਸਾ ਹੈ। ਮੰਨ ਲਓ ਐਗਜ਼ਾਮਪਲ ਕੀ ਮੈਂ ਦੱਸ ਹੀ ਦਿੰਦੀ ਹਾਂ, ਕੋਈ ਮੇਰੇ ਕੋਲ ਆਏ, ਚਲੋ ਜੀ ਉਹ ਨੌਨ ਵੈਜ ਉਹਨਾਂ ਦੇ ਘਰ 'ਚ ਨਹੀਂ ਬਣਦਾ। ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਰਹੀ ਹਾਂ, ਨੌਨ ਵੈਜ ਨਹੀਂ ਬਣਦਾ। ਬਹੁਤ ਘਰ ਨੇ ਆਪਣੇ ਜਿਹੜੇ ਨੌਨ ਵੈਜ ਨਹੀਂ ਖਾਂਦੇ। ਕੋਈ ਖਾਣਾ ਵੱਡੀ ਗੱਲ ਵੀ ਨਹੀਂ, ਪਰ ਇਹ ਛੋਟੀ ਗੱਲ ਵੀ ਨਹੀਂ ਹੈ, ਨਹੀਂ ਖਾਣਾ ਚਾਹੀਦਾ, ਚਲੋ ਠੀਕ ਹੈ, ਓਕੇ। ਮਾਸ ਖਾਣਾ ਸਹੀ ਨਹੀਂ ਹੁੰਦਾ, ਇਹ ਸਹੀ ਆ, ਇਹ ਸਹੀ ਆ, ਸਮਾਜ ਕਹਿੰਦਾ ਇਹ ਸਹੀ ਆ, ਆਪਾਂ ਕਹਿੰਦੇ ਹਾਂ ਇਹ ਸਹੀ ਆ। ਤਾਂ ਗੱਲ ਕੀ ਹੋਈ, ਉਹਨਾਂ ਦਾ ਬੱਚਾ ਏ, ਜਦੋਂ ਡਾਕਟਰ ਕਹਿੰਦਾ ਹੈ ਨਾ ਤੇ ਉਦੋਂ ਅਸੀਂ ਕੁਛ ਵੀ ਖਾਂਦੇ ਹਾਂ, ਇਹ ਸੱਚਾਈ ਆ। ਜਦੋਂ ਪਰੇਸ਼ਾਨੀ ਆਉਂਦੀ ਆ ਤਾਂ ਉਦੋਂ ਅਸੀਂ ਕੁਛ ਵੀ ਕਰਦੇ ਹਾਂ, ਤੇ ਫਿਰ ਕਿੱਥੇ ਜਾਂਦੇ ਆ ਸਾਡੇ ਅਸੂਲ? ਇੱਕ ਗੱਲ ਆ। ਤਾਂ ਕੀ ਹੋਇਆ, ਉਹ ਬੱਚੇ ਦੇ ਨਾਲ ਆਏ ਤੇ ਮੈਂ ਉਹਦਾ ਲਗਨ ਦੇਖ ਕੇ ਉਹਨੂੰ ਕਿਹਾ, ਉਹ ਕਹਿੰਦੇ ਜੀ ਸਾਡੇ ਏਡੀਆਂ ਦੀਆਂ ਪਰੇਸ਼ਾਨੀਆਂ, ਦੇਖੋ ਅਸੀਂ ਕਦੇ ਆਹ ਨਹੀਂ ਕੀਤਾ, ਅਸੀਂ ਕਦੇ ਆਹ ਨਹੀਂ ਕੀਤਾ, ਅਸੀਂ ਕਦੇ ਆਹ ਨਹੀਂ ਕੀਤਾ, ਅਸੀਂ ਕਦੇ ਝੂਠ ਨਹੀਂ ਬੋਲਿਆ, ਜਿਵੇਂ ਆਮ ਲੋਕ ਸਾਰੇ ਗੱਲ ਕਰਦੇ ਆ, ਸਾਡੇ ਘਰ ਆਹ ਨਹੀਂ ਬਣਦਾ, ਅਸੀਂ ਉਹ ਨਹੀਂ ਕਰਦੇ, ਅਸੀਂ ਉਹ ਨਹੀਂ ਕਰਦੇ। ਮੈਂ ਕਿਹਾ ਅੱਛਾ। ਉਹ ਬੱਚੇ ਦਾ ਜਨਮ ਪੱਤਰੀ ਮੇਰੇ ਸਾਹਮਣੇ ਖੁੱਲ੍ਹੀ ਹੋਈ ਸੀ। ਮੈਂ ਬਸ ਇੰਨਾ ਹੀ ਕਿਹਾ, ਮੈਂ ਕਿਹਾ ਵੀ ਪਰ ਤੁਹਾਡੇ ਬੱਚੇ ਨੂੰ ਤਾਂ ਨੌਨ ਵੈਜ ਬਹੁਤ ਪਸੰਦ ਹੈ। ਉਹ ਬੱਚੇ ਦੀਆਂ ਅੱਖਾਂ ਖੁੱਲ੍ਹ ਗਈਆਂ, ਉਹ ਕਹਿ ਰਿਹਾ ਸਹੀ ਗੱਲ ਹੈ। ਮੈਂ ਕਿਹਾ ਵੀ, ਉਹ ਕਹਿੰਦੇ ਨਹੀਂ ਜੀ ਸਾਡੇ ਨਹੀਂ ਬਣਦਾ। ਮੈਂ ਕਿਹਾ ਓਕੇ। ਮੈਂ ਬੱਚੇ ਨੂੰ ਕਿਹਾ ਬੱਚੇ ਤੈਨੂੰ ਨੌਨ ਵੈਜ ਪਸੰਦ ਆ? ਕਹਿੰਦਾ ਹਾਂਜੀ। ਮੈਂ ਕਿਹਾ ਤੂੰ ਖਾਧਾ ਕਦੇ? ਉਹ ਚੁੱਪ ਕੀਤਾ ਰਿਹਾ, ਉਹ ਨਹੀਂ ਬੋਲਿਆ। ਚੰਗੀ ਗੱਲ ਆ, ਰਿਸਪੈਕਟ ਸੀ ਮਾਂ ਪਿਓ ਦੇ ਸਾਹਮਣੇ, ਕਹਿਣਾ ਵੀ ਨਹੀਂ ਚਾਹੀਦਾ, ਰਿਸਪੈਕਟ ਕਰਨੀ ਚਾਹੀਦੀ। ਤਾਂ ਕੀ ਹੋਇਆ, ਮੈਂ ਕਿਹਾ ਕਿ ਇਹਦੇ ਸਟਾਰ ਇੱਦਾਂ ਦੇ ਆ ਕਿ ਇਹਨੂੰ ਇਹ ਚੀਜ਼ਾਂ ਪਸੰਦ ਨੇ। ਕਹਿੰਦੇ ਇਹ ਤੇ ਤੁਸੀਂ ਸਮਝੋ ਹੀ ਨਾ, ਇਹ ਇੱਦਾਂ ਅਸੀਂ ਕਰ ਹੀ ਨਹੀਂ ਸਕਦੇ, ਤੁਸੀਂ ਮਤਲਬ ਕਹਿੰਦੇ ਹੋ ਕਿ ਇਹ ਚੀਜ਼। ਮੈਂ ਕਿਹਾ ਨਹੀਂ, ਮੈਂ ਇਹ ਨਹੀਂ ਕਹਿ ਰਹੀ ਇਹ ਖਾਵੇ, ਪਰ ਮੈਂ ਕਹਿ ਰਹੀ ਹਾਂ ਕਿ ਇਹਦਾ ਟੇਸਟ ਇਹਨੂੰ ਕੁਦਰਤ ਨੇ ਦਿੱਤਾ ਹੈ। ਇਹ ਸ਼ੇਰ ਹੈ ਅਤੇ ਸ਼ੇਰ ਨੇ ਮਾਸ ਹੀ ਖਾਣਾ ਹੈ। ਤੁਹਾਡੇ ਘਰ 'ਚ ਨਹੀਂ ਬਣਦਾ, ਬਿਲਕੁਲ ਨਹੀਂ ਬਣਾਉਣਾ ਚਾਹੀਦਾ। ਤੁਹਾਡੇ ਆਪਣੇ ਅਸੂਲ ਨੇ, ਆਪਣੇ ਰੂਲਸ ਨੇ, ਹੋਣੇ ਚਾਹੀਦੇ ਆ।
ਪਰ ਗ੍ਰਹਿਾਂ ਮੁਤਾਬਕ ਇਹਦਾ ਮੈਂ ਉਹਨੂੰ ਕਿਹਾ ਵੀ ਤੇਰੇ ਤਾਂ ਮੂੰਹ 'ਚੋਂ ਪਾਣੀ ਆ ਜਾਂਦਾ ਕੋਈ ਚੀਜ਼, ਕਹਿੰਦਾ ਹਾਂਜੀ। ਮੈਂ ਕਿਹਾ ਇਹਦੇ ਤੋਂ ਪਹਿਲਾਂ ਕਿ ਇਹ ਚੋਰੀ ਖਾਣਾ ਸ਼ੁਰੂ ਕਰੇ, ਇਹਨੂੰ ਸਮਝਾਓ ਇਸ ਚੀਜ਼ ਲਈ ਕਿ ਇਹ ਚੀਜ਼ ਕਿਉਂ ਮਨ੍ਹਾ ਕੀਤੀ ਗਈ ਹੈ। ਜਦੋਂ ਅਸੀਂ ਕਿਸੇ ਚੀਜ਼ ਦਾ ਕਾਰਨ ਲੌਜੀਕਲੀ ਬੱਚੇ ਦੇ ਦਿਮਾਗ 'ਚ ਵਾੜੀਏ ਤਾਂ ਬੱਚਾ ਜ਼ਰੂਰ ਮੰਨਦਾ ਹੈ, ਪਰ ਜੇ ਉਸਨੂੰ ਪ੍ਰੈਸ ਕਰੀਏ ਕਿ ਉਹ ਨਹੀਂ ਕਰਦਾ। ਕਈ ਵਾਰੀ ਅਸੀਂ ਕੀ ਕਹਿੰਦੇ ਹਾਂ ਕਿ ਸਾਡੇ ਘਰ 'ਚ ਸ਼ੁਰੂ ਤੋਂ ਨਹੀਂ ਸੀ ਅਤੇ ਇਸ ਕਰਕੇ ਸਾਡੇ ਬੱਚਿਆਂ ਦੀ ਉੱਦਾਂ ਦੀ ਆਦਤ ਪੈ ਗਈ। ਬਿਲਕੁਲ ਸਹੀ ਆ, ਮੈਂ ਕਹਿ ਰਹੀ ਹਾਂ ਆਦਤ ਹੁੰਦੀ ਆ, ਆਦਤ ਹੀ ਇਨਸਾਨ ਨੂੰ ਅਸਲ ਦੇ ਵਿੱਚ ਕਈ ਚੀਜ਼ਾਂ 'ਚ ਜਕੜਦੀ ਆ। ਮੈਂ ਬੜੀ ਵਧੀਆ, ਮੈਂ ਕੀ ਬੜੀ ਵਧੀਆ, ਤੁਸੀਂ ਆਪ ਹੀ ਸੋਚੋ, ਇੱਕ ਬੜੀ ਵਧੀਆ ਗੱਲ ਹੈ ਜੋ ਤੁਸੀਂ ਆਮ ਰੂਟੀਨ 'ਚ ਕਰੋ। ਮੈਂ ਕਹਿੰਦੀ ਹਾਂ 10 ਦਿਨ ਲਗਾਤਾਰ 10 ਵਜੇ ਚਾਹ ਪੀ ਲਓ ਅਤੇ ਅਗਲੇ ਦਿਨ 10 ਕੁ ਵਜੇ ਹੀ ਉਹ ਤਲਬ ਉੱਠ ਖੜਨੀ ਆ ਵੀ ਚਾਹ ਪੀਣੀ ਆ, ਚਾਹ ਪੀਣੀ ਆ, ਆਦਤ ਪੈ ਗਈ। ਤਾਂ ਆਦਤਾਂ 'ਚ ਮਜਬੂਰ ਹੋਇਆ ਇਨਸਾਨ ਵੀ ਆਪਣੇ ਦਿਮਾਗ ਦੀ ਗੁਲਾਮੀ ਹੀ ਝੱਲ ਰਿਹਾ। ਸਮਝਦਾਰ ਹੋ ਨਾ ਤੁਸੀਂ, ਤੇ ਜਰਾ ਦੇਖਿਓ ਕਿਹੜੀਆਂ-ਕਿਹੜੀਆਂ ਆਦਤਾਂ 'ਚ ਜਕੜੇ ਹੋਏ ਹਾਂ ਅਸੀਂ। ਤੇ ਉੱਦਾਂ ਆਦਤਾਂ ਜੋ ਨੇ ਉਹ ਅਗਰ ਤੁਹਾਡੇ 'ਤੇ ਹਾਵੀ ਹੋ ਰਹੀਆਂ ਨੇ, ਤੁਹਾਨੂੰ ਉਸ ਆਦਤਾਂ ਤੋਂ ਪਰੇਸ਼ਾਨੀ ਆ ਰਹੀ ਹੈ, ਤਾਂ ਜਿੰਨੀ ਜਲਦੀ ਹੋ ਸਕੇ ਉਹ ਆਦਤਾਂ ਬਦਲ ਲੈਣੀਆਂ ਚਾਹੀਦੀਆਂ। ਸੋਚੋ, 10 ਸਾਲ ਤੋਂ ਇੱਕ ਚੀਜ਼ ਕਰ ਰਹੇ ਹਾਂ, ਨਹੀਂ ਫਾਇਦਾ, ਸੇਮ ਉਹੀ ਚੀਜ਼ ਹੋ ਰਹੀ ਹੈ ਤਾਂ ਬਦਲ ਦਿਓ ਥੋੜ੍ਹਾ ਜਿਹਾ। ਹੋ ਸਕਦਾ ਜਿਹੜੇ ਰਸਤੇ 'ਤੇ ਅਸੀਂ ਚੱਲੇ ਹਾਂ ਉਹ ਰਸਤਾ ਕੁਦਰਤ ਨੇ ਸਾਡੇ ਲਈ ਬਣਾਇਆ ਹੀ ਨਹੀਂ। ਕਲੀਅਰ ਤਾਂ ਇਹ ਹੈ ਕਿ ਅਸੀਂ ਕਿੰਨੇ ਕਲੀਅਰ ਹਾਂ। ਚਲੋ, ਅੱਜ 5 ਨਵੰਬਰ 2025 ਦਿਨ ਬੁੱਧਵਾਰ ਦਾ ਪੂਰਨਮਾਸ਼ੀ ਅੱਜ। ਹੁਣ ਪੂਰਨਮਾਸ਼ੀ ਦਾ ਦਿਨ ਹੈ। ਇਤਿਹਾਸ ਦੀ ਗੱਲ ਕਰੀਏ ਤਾਂ ਅੱਜ ਗੁਰੂ ਨਾਨਕ ਦੇਵ ਜੀ ਦੀ ਜਯੰਤੀ ਹੈ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ। ਆਪ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਸਾਰੀਆਂ ਵਧਾਈਆਂ। ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬੱਚਿਆਂ ਨੂੰ ਜਨਮ ਤੋਂ ਹੀ ਪੜ੍ਹਾਈ ਜਾਂਦੀ ਹੈ। ਆਪਾਂ ਨੂੰ ਸਕੂਲਾਂ 'ਚ ਲੱਗੀ ਸੀ ਗੁਰੂ ਨਾਨਕ ਦੇਵ ਜੀ ਦਾ ਲੇਖ। ਅੱਜ ਕੱਲ੍ਹ ਬੱਚੇ ਇੰਗਲਿਸ਼ ਸਕੂਲਾਂ 'ਚ ਪੜ੍ਹਦੇ ਆ, ਪਰ ਜ਼ਰੂਰ ਦੱਸੋ ਆਪਣੇ ਗੁਰੂਆਂ ਬਾਰੇ, ਜ਼ਰੂਰ ਦੱਸੋ ਉਹਨਾਂ ਦੇ ਕੀਤੇ ਜੋ ਉਹਨਾਂ ਨੇ ਕਰਮ ਕੀਤੇ ਨੇ, ਕੰਮ ਕੀਤੇ ਨੇ, ਸਾਡੇ ਲਈ ਕਿੰਨੇ ਮਾਇਨੇ ਰੱਖਦੇ ਆ, ਕਿੰਨੀ ਰਿਸਪੈਕਟ ਹੈ ਸਾਡੇ ਧਰਮ ਦੇ ਵਿੱਚ ਬਾਬੇ ਨਾਨਕ ਦੀ। ਉਹਨਾਂ ਦਾ ਜਨਮ ਦਿਨ ਅਸੀਂ ਕਿਉਂ ਮਨਾਉਂਦੇ ਹਾਂ, ਕਿੱਥੇ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਨਗਰ ਕੀਰਤਨ ਕੱਢੇ ਜਾਣੇ ਆ, ਲੰਗਰ ਲੱਗਣੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਜਾਓ ਆਪਣੇ ਬੱਚਿਆਂ ਨੂੰ ਮੱਥਾ। ਸਿਰਫ ਇਹ ਨਹੀਂ ਕਿ ਮੱਥਾ ਟੇਕਣ ਚੱਲੇ ਹਾਂ, ਕਿਉਂ ਚੱਲੇ ਹਾਂ, ਇਹ ਜ਼ਰੂਰੀ ਹੈ। ਜਦੋਂ ਕਾਰਨ ਬੱਚੇ ਲੈ ਗਏ ਸੀ ਜੀ ਸਾਨੂੰ, ਬਸ ਆ ਜਾਂਦੇ ਹਾਂ, ਅਸੀਂ ਜਾਂਦੇ ਹਾਂ ਅਤੇ ਅਸੀਂ ਆ ਜਾਂਦੇ ਹਾਂ, ਇਹ ਕੀ ਗੱਲ ਹੋਈ? ਜਾਣਾ ਆਉਣਾ ਨਹੀਂ ਹੈ। ਕਿਉਂ ਇਹ ਕਿਉਂ? ਜਦੋਂ ਅਸੀਂ ਦੱਸਦੇ ਹਾਂ ਨਾ ਕਿ ਇਹ ਸਾਡਾ ਧਰਮ ਹੈ, ਇਹ ਸਾਡੇ ਗੁਰੂ ਸਾਹਿਬਾਨ ਨੇ, ਸਾਡਾ ਫਰਜ਼ ਹੈ, ਇਹ ਅਸੀਂ ਕਰਨਾ ਹੈ ਅਤੇ ਇਸ ਕਰਕੇ ਆਪਾਂ ਨੂੰ ਕਰਨਾ ਪੈਣਾ, ਕਿਉਂਕਿ ਕੁਦਰਤ ਨੇ ਸਾਨੂੰ ਇਸ ਜਗ੍ਹਾ 'ਤੇ ਜਨਮ ਇਸੇ ਕਰਕੇ ਹੀ ਸਾਡਾ ਅਸੀਂ ਜਨਮ ਲਿਆ ਇਸ ਜਗ੍ਹਾ 'ਤੇ ਕਿ ਅਸੀਂ ਮੰਨਦੇ ਹਾਂ ਅਤੇ ਸਾਡੀ ਰਿਸਪੈਕਟ। ਜਿੰਨੀ ਦੇਰ ਅੰਦਰ ਤੁਹਾਡੀ ਰਿਸਪੈਕਟ ਨਹੀਂ ਹੈ ਤਾਂ ਫਿਰ ਆਪਾਂ ਕੀ ਕਰ ਸਕਦੇ ਹਾਂ, ਹੈ ਨਾ? ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ 'ਤੇ ਪੂਰਨਮਾਸ਼ੀ ਦਾ ਦਿਨ ਹੈ। ਪਰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦੀ ਹਾਂ, ਪੂਰਨਮਾਸ਼ੀ ਦਾ ਪੱਖ ਸਵੇਰੇ 6, ਸ਼ਾਮ ਨੂੰ 6:49 ਤੱਕ ਹੀ ਰਹੇਗਾ। ਸ਼ਾਮ ਨੂੰ 6:49 ਤੋਂ ਬਾਅਦ ਪੂਰਨਮਾਸ਼ੀ ਦਾ ਪੱਖ ਖਤਮ ਹੈ। ਓਕੇ ਆ।
ਚਲੋ ਚੰਦਰ ਦਰਸ਼ਨ ਕਰਨੇ ਤੇ ਤੁਹਾਡੇ ਲਈ ਵਧੀਆ ਹੀ ਨੇ, ਜ਼ਰੂਰੀ ਕਰ ਲੈਣਾ, ਭਾਵੇਂ ਪੱਖ ਖਤਮ ਹੋ ਜਾਏਗਾ ਪਰ ਪੂਰਨ ਚੰਦਰਮਾ ਦਿਖੇਗਾ ਅਸਮਾਨ 'ਚ। ਗੁਰਦੁਆਰਾ ਸਾਹਿਬ ਜ਼ਰੂਰ ਜਾਓ, ਮੱਥਾ ਟੇਕੋ। ਕਿਹੜੀ ਰਾਸ਼ੀ ਵਾਲੇ ਕੀ ਲਿਜਾ ਸਕਦੇ ਆ, ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਅੱਜ ਗੁਰੂ ਪੂਰਨਿਮਾ ਤੇ ਚੰਦਰਮਾ ਜੋ ਨੇ ਕੇਤੂ ਦੇ ਨਕਸ਼ਤਰ 'ਚ ਨੇ ਔਰ ਚਲੇ ਗਏ ਆ ਮੇਸ਼ ਰਾਸ਼ੀ 'ਚ ਤੇ ਸੂਰਜ ਦੀ ਸਾਹਮਣੇ ਦ੍ਰਿਸ਼ਟੀ ਹੈ। ਤੁਸੀਂ ਜਾਣਦੇ ਹੋ ਸੂਰਜ ਦੀ ਸਾਹਮਣੇ ਦ੍ਰਿਸ਼ਟੀ ਹੋਵੇ ਪੂਰਨਮਾਸ਼ੀ, ਸੂਰਜ ਦੇ ਨਾਲ ਚੰਦਰ ਹੋਵੇ ਤਾਂ ਮੱਸਿਆ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਨੂੰ ਕਾਲਾਪਨ ਤੇਜ਼ੀ ਨਹੀਂ ਕਰਨੀ ਚਾਹੀਦੀ। ਦਿਨ ਦੀ ਸ਼ੁਰੂਆਤ ਮਿਸ਼ਰੀ ਦਾ ਸੇਵਨ ਕਰਕੇ ਕਰੋ ਤੇ ਮਿਸ਼ਰੀ ਤੇ ਚੌਲ ਤੁਸੀਂ ਅੱਜ ਕਿਤੇ ਜਾ ਰਹੇ ਹੋ ਪਾਣੀ 'ਚ ਵੀ ਸੁੱਟੋ ਤੇ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ ਪੂਰਨਮਾਸ਼ੀ ਦੇ ਦਿਨ। ਟੌਰਸ ਯਾਨੀ ਪ੍ਰਿਖ ਰਾਸ਼ੀ ਵਾਲਿਆਂ ਨੂੰ ਖੀਰ ਦਾ ਸਮਾਨ, ਚੌਲ, ਚੀਨੀ, ਦੁੱਧ ਧਾਰਮਿਕ ਸਥਾਨ ਤੇ ਦੇਣਾ ਚਾਹੀਦਾ ਹੈ। ਘਰ 'ਚ ਵੀ ਖੀਰ ਬਣਾਓ, ਬੱਚਿਆਂ ਨੂੰ ਵੀ ਖਿਲਾਓ ਤੇ ਆਪ ਵੀ ਖਾਓ। ਪੂਰਨਮਾਸ਼ੀ ਤੇ ਦੁੱਧ ਦਾ ਦਾਨ ਬੜਾ ਸ਼ੁਭ ਮੰਨਿਆ ਜਾਂਦਾ ਹੈ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਬੱਚਿਆਂ ਨੂੰ ਫਲ ਦੇਣੇ ਅੱਜ ਪੂਰਨਮਾਸ਼ੀ ਦੇ ਤੁਹਾਡੇ ਲਈ ਵਧੀਆ। ਅਗਰ ਬੱਚੇ ਨਹੀਂ ਲੈ ਰਹੇ ਤਾਂ ਤੁਸੀਂ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਗੋਲ ਫਲ ਲੈ ਕੇ ਜਾਓ ਜੋ ਬੁੱਧ ਦੇ ਕਾਰਕ ਮੰਨੇ ਜਾਂਦੇ ਆ, ਜਿੱਦਾਂ ਸੇਬ ਤੇ ਅਮਰੂਦ। ਕੈਂਸਰ ਯਾਨੀ ਕਰਕ ਰਾਸ਼ੀ, ਸਿਤਾਰੇ ਕਰਕ ਰਾਸ਼ੀ ਵਾਲਿਆਂ ਦੇ ਲਈ ਕਿਉਂਕਿ ਚੰਦਰਮਾ ਕੇਤੂ ਦੇ ਨਕਸ਼ਤਰ 'ਚ ਹੈ ਤਾਂ ਬੱਚਿਆਂ ਨੂੰ ਖੱਟੀਆਂ ਟੌਫੀਆਂ ਦੇਣੀਆਂ ਬਹੁਤ ਹੀ ਵਧੀਆ ਸ਼ੁਭ ਫਲ ਦੇਣਗੀਆਂ। ਤਾਂ ਕੀ ਕਰੋ, ਬੱਚਿਆਂ ਨੂੰ ਖੱਟੀਆਂ ਟੌਫੀਆਂ ਦਿਓ। ਧਾਰਮਿਕ ਸਥਾਨ ਤੇ ਚਿੱਟੀ ਬਰਫੀ ਚੜਾ ਸਕਦੇ ਹੋ ਤੁਸੀਂ। ਮੱਥਾ ਟੇਕਣ ਜਾ ਰਹੇ ਹੋ ਤਾਂ ਲੰਗਰ ਦੇ ਵਿੱਚ ਦਾਲ ਦੇ ਦਿਓ ਪੀਲੀ। ਲਿਓ ਯਾਨੀ ਸਿੰਘ ਰਾਸ਼ੀ, ਸਿੰਘ ਰਾਸ਼ੀ ਵਾਲਿਆਂ ਨੂੰ ਕੇਲੇ ਲੈ ਕੇ ਜਾਣੇ ਚਾਹੀਦੇ ਆ। ਅੱਜ ਧਾਰਮਿਕ ਸਥਾਨ ਤੇ ਕੇਲੇ ਚੜਾ ਕੇ ਆਓ। ਕੇਤੂ ਲਗਨ 'ਚ ਹੈ, ਸ਼ੁਭ ਫਲ ਮਿਲੇਗਾ, ਐਨਰਜੀ ਅੱਛੀ ਰਹੇਗੀ, ਪਰ ਵਾਹਨ ਧਿਆਨ ਨਾਲ ਚਲਾਇਓ, ਹੌਲੀ ਚਲਾਇਓ, ਠੀਕ। ਵਰਗੋ ਯਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਵੀ ਥੋੜ੍ਹੀ ਜਿਹੀ ਪਰੇਸ਼ਾਨੀ, ਖੱਜਲ ਖੁਆਰੀ ਟਾਈਮ ਨੂੰ ਲੈ ਕੇ, ਅਨਬੈਲੈਂਸ ਸਥਿਤੀਆਂ ਨੂੰ ਲੈ ਕੇ ਹੋਈ ਹੈ। ਤਾਂ ਕੀ ਕਰਨਾ ਹੈ ਕੰਨਿਆ ਰਾਸ਼ੀ ਵਾਲਿਆਂ ਨੇ? ਧਿਆਨ ਰੱਖਣਾ ਹੈ, ਇੱਕ ਤੇ ਆਪਣੀ ਸਿਹਤ ਦਾ ਧਿਆਨ ਰੱਖਣਾ, ਦੂਜਾ ਧਾਰਮਿਕ ਸਥਾਨ ਤੇ ਅੱਜ ਤੁਸੀਂ ਹਰੀਆਂ ਸਬਜ਼ੀਆਂ ਦੇ ਸਕਦੇ ਹੋ, ਕੱਦੂ ਦੇ ਸਕਦੇ ਹੋ ਲੰਗਰ ਦੇ ਵਿੱਚ, ਹਰੇ ਮਟਰ ਦੇ ਸਕਦੇ ਹੋ, ਜੋ ਵੀ ਸਬਜ਼ੀ ਤੁਹਾਨੂੰ ਹਰੀਆਂ ਸਬਜ਼ੀਆਂ ਦੇਣੀਆਂ ਨੇ ਤਾਂ ਕਿਸੇ ਵੀ ਤਰ੍ਹਾਂ ਦੀ ਹਰੀ ਸਬਜ਼ੀ ਲੈ ਕੇ ਜਾਓ, ਲੰਗਰ 'ਚ ਦਿਓ, ਵਧੀਆ ਰਹੇਗਾ। ਲਿਬਰਾ ਯਾਨੀ ਤੁਲਾ ਰਾਸ਼ੀ, ਤੁਲਾ ਰਾਸ਼ੀ ਵਾਲਿਆਂ ਨੂੰ ਅੱਜ ਜੋ ਸ਼ੁੱਕਰ ਦੀ ਸਥਿਤੀ ਆ ਸੂਰਜ ਦੇ ਨਾਲ ਹੈ, ਤਾਂ ਕਣਕ ਦੇ ਸਕਦੇ ਹੋ ਤੁਸੀਂ ਧਾਰਮਿਕ ਸਥਾਨ ਤੇ, ਕਣਕ ਜਾਂ ਆਟਾ। ਆਟਾ ਸ਼ੁੱਕਰ ਦਾ ਹੈ ਤੇ ਕਣਕ ਸੂਰਜ ਦੀ ਹੈ, ਸੂਰਜ ਸ਼ੁੱਕਰ ਦੀ ਯੁਤੀ ਹੈ ਤੇ ਦੋਨੋਂ ਚੀਜ਼ਾਂ ਤੁਸੀਂ ਧਾਰਮਿਕ ਸਥਾਨ ਤੇ ਚੜਾ ਸਕਦੇ ਹੋ। ਮੱਥਾ ਟੇਕੋ, ਪਿਤਾ ਨਾਲ ਬਹਿਸਬਾਜ਼ੀ ਨਾ ਕਰਿਓ ਅੱਜ, ਪਿੱਤਲ ਜਾਂ ਤਾਂਬੇ ਦੇ ਗਲਾਸ 'ਚ ਪਾਣੀ ਪੀਓ, ਦਿਨ ਅੱਛਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ ਗੁਰੂ ਨੌਵੇਂ ਸਥਾਨ 'ਚ ਹੈ ਤੇ ਅੱਜ ਦਾ ਕੇਤੂ ਦਾ ਨਕਸ਼ਤਰ ਹੈ, ਤਾਂ ਕਿਸੇ ਵੀ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਚੰਗੀ ਗੱਲ ਹੈ ਕਿ ਚੌਲ ਲੈ ਕੇ ਜਾਣੇ, ਚੌਲ ਤੇ ਚੌਲ ਕਿਉਂਕਿ ਚੰਦਰ ਛੇਵੇਂ ਸਥਾਨ 'ਚ ਹੈ ਤੇ ਬੁੱਧ ਲਗਨ 'ਚ ਚੱਲ ਰਿਹਾ, ਤਾਂ ਤੁਸੀਂ ਚੌਲ ਲਿਜਾ ਸਕਦੇ ਹੋ ਜਿੰਨੇ ਵੀ, ਜਿੰਨਾ ਵੀ ਤੁਹਾਡਾ ਮਨ ਕਰੇ ਜ਼ਰੂਰ ਲੈ ਕੇ ਜਾਓ। ਪਤਾਸੇ ਵੀ ਚੜਾ ਸਕਦੇ ਹੋ ਤੁਸੀਂ, ਮੰਗਲ ਦੇ ਪਤਾਸੇ ਤੇ ਚੌਲ ਹੋ ਗਏ ਚੰਦਰ ਦੇ, ਦੋਨਾਂ ਦਾ ਉਪਾਅ, ਕਿਉਂਕਿ ਮੰਗਲ ਦੇ ਘਰ ਹੀ ਚੰਦਰ ਹੈ, ਮਤਲਬ ਮੇਸ਼ ਰਾਸ਼ੀ 'ਚ ਚੰਦਰਮਾ ਹੈ। ਸੈਜੀਟੇਰੀਅਸ ਧਨੂ ਰਾਸ਼ੀ, ਧਨੂ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ ਗ੍ਰਹਿਾਂ ਦੇ ਮੁਤਾਬਕ ਅੱਜ ਚੰਦਰ ਦੀ ਸਥਿਤੀ ਪੰਜਵੇਂ ਸਥਾਨ 'ਚ ਤੇ ਕੇਤੂ ਦਾ ਨਕਸ਼ਤਰ ਹੈ, ਤਾਂ ਕਿਤੋਂ ਪਾਣੀ ਤੋਂ ਲੰਘ ਰਹੇ ਹੋ ਨਾ ਤਾਂ ਕਾਲੇ ਚਿੱਟੇ ਤਿਲ ਜਲ ਪ੍ਰਵਾਹ ਕਰ ਦਿਓ, ਠੀਕ, ਵਧੀਆ ਹੋ ਜਾਏਗਾ, ਰਿਲੈਕਸ ਵੀ ਮਿਲੇਗੀ, ਨਾਲ ਪੂਰਨਮਾਸ਼ੀ ਦਾ ਵੀ ਉਪਾਅ ਹੋ ਜਾਏਗਾ, ਹੈ ਨਾ। ਲਾਈਟ ਕਲਰ ਜ਼ਰੂਰ ਪਾਉਣੇ ਆ ਤੁਸੀਂ ਅੱਜ ਤੇ ਨਾਲ ਬੱਚਿਆਂ ਨੂੰ ਨਾਲ ਲੈ ਕੇ ਜਾਣਾ ਧਾਰਮਿਕ ਸਥਾਨ ਤੇ, ਤਾਂ ਉੱਥੇ ਪੀਲੀ ਦਾਲ, ਯਾਨੀ ਕਿ ਜਿਹਨੂੰ ਆਪਾਂ ਛੋਲਿਆਂ ਦੀ ਦਾਲ ਕਹਿੰਦੇ ਹਾਂ, ਉਹ ਤੁਸੀਂ ਪਾਣੀ 'ਚ ਵੀ ਸੁੱਟ ਸਕਦੇ ਹੋ, ਚੰਦਰ ਦਾ ਵਧੀਆ ਉਪਾਅ ਹੁੰਦਾ, ਤੇ ਤੁਸੀਂ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਕੈਪਰੀਕੋਨ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਲਈ ਅੱਜ ਪੂਰਨਮਾਸ਼ੀ ਤੇ ਖਾਸ ਇਹ ਰਹੇਗਾ ਕਿ ਚੰਦਰ ਚੌਥੇ ਸਥਾਨ ਵਿੱਚ ਹੈ। ਕੇਸਰ ਦੀ ਡੱਬੀ ਆਪਣੇ ਕੋਲ ਰੱਖਣੀ ਹੈ ਤੇ ਕੇਸਰ ਵਾਲੀ ਖੀਰ ਬਣਾਉਣੀ ਤੇ ਖਾਣੀ ਤੁਹਾਡੇ ਲਈ ਅੱਜ ਦੇ ਦਿਨ ਦਾ ਉਪਾਅ ਸਭ ਤੋਂ ਜ਼ਰੂਰੀ ਹੈ। ਚੌਥੇ ਚੰਦਰ ਹੈ ਤੇ ਚੰਦਰ ਦੇ ਦਰਸ਼ਨ ਜ਼ਰੂਰ ਕਰੋ, ਥੋੜ੍ਹੀ ਦੇਰ ਚੰਦਰਮਾ ਦੀ ਰੋਸ਼ਨੀ 'ਚ ਬੈਠੋ, ਵਧੀਆ ਰਹੇਗਾ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੇ ਬਹਿਸਬਾਜ਼ੀ ਤੇ ਲੜਾਈ ਝਗੜੇ ਤੋਂ ਬਚਣਾ ਹੈ ਆਪਣੇ ਪਰਿਵਾਰ ਵਿੱਚ, ਤੇ ਸਭ ਤੋਂ ਜ਼ਰੂਰੀ ਹੈ ਮਰਜ਼ੀ ਆਪਣੀ ਕਰੋ, ਪਰ ਫਿਰ ਵੀ ਪਰਿਵਾਰ ਨੂੰ ਨਾਲ ਲੈ ਕੇ ਚੱਲੋ। ਕੋਸ਼ਿਸ਼ ਇਹ ਕਰਨੀ ਹੈ ਤੁਸੀਂ ਕਿ ਅੱਜ 9 ਕੇਲੇ ਧਾਰਮਿਕ ਸਥਾਨ ਤੇ ਰੱਖਣੇ ਆ ਤੇ ਕਬੂਤਰਾਂ ਨੂੰ ਸਤਨਾਜਾ ਪਾ ਦੇਣਾ ਬਾਹਰ ਕਿਤੇ। ਪੂਰਨਮਾਸ਼ੀ ਦਾ ਵੀ ਉਪਾਅ ਤੇ ਬਾਬੇ ਨਾਨਕ ਦੀ ਜੋ ਜਯੰਤੀ ਅੱਜ ਤੁਸੀਂ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਫਰੂਟ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਪਾਇਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ, ਤੇ ਚੰਦਰ ਦੂਸਰੇ ਸਥਾਨ ਵਿੱਚ ਹੈ। 2 ਦੁੱਧ ਦੇ ਪੈਕਟ ਲਓ, ਧਾਰਮਿਕ ਸਥਾਨ ਤੇ ਰੱਖੋ, ਗੁਰਦੁਆਰਾ ਸਾਹਿਬ ਦੇ ਕੇ ਆਓ। ਗੁਰਦੁਆਰਾ ਸਾਹਿਬ ਅਗਰ ਤੁਸੀਂ ਮੱਥਾ ਟੇਕਣ ਜਾ ਰਹੇ ਹੋ ਤਾਂ 5 ਕਿਲੋ ਆਟਾ ਵੀ ਦੇ ਸਕਦੇ ਹੋ, ਲੰਗਰ 'ਚ ਆਟਾ ਦੇਣਾ ਤੁਹਾਡੇ ਲਈ ਗ੍ਰਹਿ ਮੁਤਾਬਕ ਸ਼ੁਭ ਫਲ ਦੇਗਾ। ਬਲੈਸਿੰਗ ਲੈਣੀ, ਮੈਡੀਟੇਸ਼ਨ ਕਰਨੀ, ਬਾਬੇ ਨਾਨਕ ਨੂੰ ਧਿਆਉਣਾ ਤੇ ਨਾਲ ਉਹਨਾਂ ਦੇ ਹਿਸਾਬ ਨਾਲ ਕਿਸੇ ਜ਼ਰੂਰਤਮੰਦ ਨੂੰ ਖਾਣਾ ਖਿਲਾਉਣਾ ਅੱਜ ਦੇ ਦਿਨ ਦਾ ਸ਼ੁਭ ਉਪਾਅ ਰਹੇਗਾ। ਠੀਕ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਲੌਜੀਕਲੀ ਗ੍ਰਹਿਾਂ ਨੂੰ ਕਿਵੇਂ ਸਹੀ ਕਰ ਸਕਦੇ ਹਾਂ। ਪੂਰਨਮਾਸ਼ੀ ਦਾ ਉਪਾਅ ਸੁਣੋ, ਕਿਉਂਕਿ ਪੂਰਨਮਾਸ਼ੀ ਦਾ ਜੋ ਹੈ ਪੱਖ 6:30 ਵਜੇ ਖਤਮ ਹੋ ਜਾਏਗਾ, ਚੰਦਰਮਾ ਦੇ ਤਾਂ ਦਰਸ਼ਨ ਹੋਣੇ ਨਹੀਂ ਹੈ, ਤੇ ਇਸ ਕਰਕੇ ਤੁਸੀਂ ਉਸ ਤੋਂ ਪਹਿਲਾਂ ਪਹਿਲਾਂ ਇੱਕ ਪੈਕਟ ਚੌਲ, ਇੱਕ ਪੈਕਟ ਦੁੱਧ, ਅੱਧਾ ਕਿਲੋ ਦਾ ਲਓ, ਪਾਈਆ ਲਓ, ਤੁਹਾਡੀ ਮਰਜ਼ੀ, ਦੋਨੋਂ ਹੀ ਮਿਕਸ ਕਰ ਲੈਣੇ ਆ। ਦੁੱਧ ਜ਼ਿਆਦਾ ਲੈ ਲਿਓ, ਉਹਦੇ ਚੋਂ ਚੌਲ ਅਲੱਗ ਕਰ ਲੈਣੇ ਆ, ਅਲੱਗ ਕਰ ਲਏ। ਪੂਰਨਮਾਸ਼ੀ ਤੇ ਕੀ ਹੋਇਆ, ਚੌਲਾਂ ਨਾਲੋਂ ਮੈਲ ਲਹਿ ਗਈ, ਦੁੱਧ ਨੇ ਚੰਦਰ ਨੇ ਆਪਣੇ ਅੰਦਰ ਸਮੋ ਲਈ, ਤਾਂ ਉਹ ਚੌਲ ਆਪਣੀ ਮੁੱਠੀ 'ਚ ਭਰ ਲੈਣੇ ਆ ਤੁਸੀਂ ਤੇ ਉਹ ਪਾਣੀ ਵਿੱਚ ਜਲ ਪ੍ਰਵਾਹ ਕਰ ਦੇਣੇ ਆ ਕਿ ਖਵਾਜਾ ਚੰਦਰ, ਚੰਦਰ ਦੀ ਪਾਵਰ ਜੋ ਹੈ ਉਹ ਸ਼ੁਭ ਫਲ ਦੇਵੇ ਤੁਹਾਨੂੰ, ਮਨ ਦੀ ਸਥਿਤੀ ਮਜ਼ਬੂਤ ਰਵੇ। ਜਦੋਂ ਉਹ ਚੌਲ ਜਲ ਪ੍ਰਵਾਹ ਕਰੋ ਤਾਂ ਉਸ ਤੋਂ ਬਾਅਦ ਉਹ ਜਿਹੜਾ ਦੁੱਧ ਹੈ, ਚਾਹੇ ਉਹ ਕਿਸੇ ਪੇੜ ਦੀ ਜੜ੍ਹ ਤੇ ਪਾ ਦਿਓ ਤੇ ਚਾਹੇ ਉਹ ਵੀ ਜਲ ਪ੍ਰਵਾਹ ਕਰ ਦਿਓ। ਇਹ ਅੱਜ 6:15, 6:30 ਤੋਂ ਪਹਿਲਾਂ ਉਪਾਅ ਕਰ ਲੈਣਾ। ਸਮਾਂ ਇਜਾਜ਼ਤ ਦਾ। ਇੱਕ ਵਾਰ ਫਿਰ ਤੋਂ ਬਾਬੇ ਨਾਨਕ ਦੇ ਜਨਮ ਦਿਨ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਵਧਾਈਆਂ। ਪਰਮਾਤਮਾ ਕਰੇ ਬਾਬਾ ਨਾਨਕ ਤੁਹਾਡੇ ਸਭ ਤੇ ਕਿਰਪਾ ਭਰਿਆ ਹੱਥ ਰੱਖੇ ਤੇ ਤੁਹਾਨੂੰ ਹਮੇਸ਼ਾ ਆਸ਼ੀਰਵਾਦ ਦੇਵੇ। ਸਤਿ ਸ਼੍ਰੀ ਅਕਾਲ।